ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਿੱਖ ਕੈਦੀਆਂ ਦੀ ਰਿਹਾਈ ਲਈ ਬਾਪੂ Surat Singh Khalsa ਦੀ ਹੜਤਾਲ ਨੂੰ ਇੱਕ ਸੌ ਅਠਾਹਠ ਦਿਨ ਹੋ ਚੁੱਕੇ ਨੇ, ਪਰ ਸਰਕਾਰ ਨੇ ਅਜੇ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ, ਇਸੇ ਕਰਕੇ ਹੜਤਾਲ ਜਾਰੀ ਹੈ। ਇਸ ਦਰਮਿਆਨ ਹੀ ਗੁਰਬਖਸ਼ ਸਿੰਘ ਖਾਲਸਾ ਨੇ ਉਹਨਾਂ ਦੀ ਭੁੱਖ ਹੜਤਾਲ ਤੇ ਸਵਾਲ ਵੀ ਉਠਾਏ ਸੀ, ਜਿਨ੍ਹਾਂ ਦੇ ਉਹਨਾਂ ਨੇ ਜਵਾਬ ਦਿੱਤੇ। Surat Singh Khalsa ਜੀ ਕੋਲ ਹਰ ਰੋਜ਼ ਹੀ ਵੱਡੇ ਪੱਧਰ ਦੇ ਉੱਤੇ ਲੋਕ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਸਵੇਰ ਤੋਂ ਹੀ ਲੋਕਾਂ ਦਾ ਆਉਣਾ ਸ਼ੁਰੂ ਹੋ ਜਾਂਦਾ ਗਾ। ਪੰਜਾਬ ਦੀਆਂ ਤਮਾਮ ਥਾਵਾਂ ਤੋਂ ਇੱਥੇ ਇਹਨਾਂ ਦੇ ਘਰ ਹਸਨਪੁਰ ਦੇ ਅੰਦਰ ਲੁਧਿਆਣਾ 'ਚ ਜਿਹੜੇ ਸੰਗਤਾਂ ਨੇ ਉਹ ਮਿਲਣ ਆਉਂਦੀਆਂ ਨੇ ਔਰ ਤਮਾਮ ਜਿਹੜੇ ਮਸ਼ਵਰੇ ਨੇ ਉਹ ਚੱਲਦੇ ਨੇ। ਖਾਸ ਤੌਰ ਦੇ ਉੱਤੇ ਇਸ ਪੂਰੇ ਮਾਮਲੇ ਨੂੰ ਜਿਹੜੀ ਕਮੇਟੀ ਦੇਖ ਰਹੀ ਹੈ, ਜਿਹੜੀ ਕਮੇਟੀ ਇਸ ਪੂਰੇ ਮਾਮਲੇ ਦੇ ਉੱਤੇ ਕੰਮ ਕਰ ਰਹੀ ਆ, ਉਹਨਾਂ ਦੇ ਕੋਆਰਡੀਨੇਟਰ ਗੁਰਦੀਪ ਸਿੰਘ ਸਾਡੇ ਨਾਲ ਨੇ। ਸਰਵਰਿੰਦਰ ਜਿਹੜੇ Surat Singh Khalsa ਦੇ ਬੇਟੀ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਦੇ ਬੇਟੇ ਵੀ ਸਾਡੇ ਨਾਲ ਨੇ। ਅਸੀਂ ਗੱਲਬਾਤ ਕਰਦੇ ਹਾਂ। ਗੁਰਦੀਪ ਜੀ, ਕੀ ਲੱਗ ਰਿਹਾ, ਕਿਉਂ ਨਹੀਂ ਮੰਨ ਰਹੀ ਸਰਕਾਰ ਇਹ ਮੰਗਾਂ?
ਮੈਨੂੰ ਲੱਗਦਾ ਜਿਵੇਂ ਕੋਈ ਵਿਪਰੀਤ ਬੁੱਧੀ ਇੱਕ ਕਹਾਵਤ ਹੈ ਲੇਖਕ ਵਾਲੀ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ ਜਾਣ ਦਾ ਸਮਾਂ ਆ ਗਿਆ। ਉਹ ਸਿੱਖਾਂ ਦੀ ਹੋਰ ਲੰਬਾ ਸਮਾਂ ਜਾਂ ਥੋੜ੍ਹਾ ਸਮਾਂ ਮੈਨੂੰ ਲੱਗਦਾ ਅਗਵਾਈ ਨਹੀਂ ਕਰ ਰਹੀ, ਇਸ ਕਰਕੇ ਉਹਨਾਂ ਦੀ ਕਿਸਮਤ 'ਚ ਹੀ ਫਰਕ ਆ। ਨਹੀਂ, ਇਹ ਬਹੁਤ ਛੋਟੀ ਗੱਲ ਸੀ, ਬਹੁਤ ਜਲਦੀ ਇਹ ਗੱਲ ਨਿਬੇੜੀ ਜਾ ਸਕਦੀ ਸੀ ਅਤੇ ਸਾਨੂੰ ਅਫਸੋਸ ਆ, ਦੁੱਖ ਵੀ ਹੈ।
ਇੱਕ ਵਾਰ-ਵਾਰ ਇਹ ਗੱਲ ਆਉਂਦੀ ਹੈ ਕਿ ਕਿਉਂਕਿ ਅਕਾਲੀ ਦਲ ਇਹਨੂੰ ਪੰਥਕ ਏਜੰਡੇ ਦੇ ਤੌਰ ਤੇ ਵੀ ਯੂਜ਼ ਕਰਨਾ ਚਾਹੁੰਦਾ ਗਾ ਸਿੱਖ ਕੈਦੀਆਂ ਦੀ ਰਿਹਾਈ ਨੂੰ, ਤੁਹਾਨੂੰ ਲੱਗਦਾ ਨਹੀਂਗਾ ਕਿ ਕਿਤੇ ਚੋਣਾਂ ਦੇ ਨੇੜੇ ਜਾ ਕੇ ਸਾਰਾ ਮਸਲਾ ਹੋਵੇ ਤੇ ਚੋਣਾਂ ਦੇ ਨੇੜੇ ਅਕਾਲੀ ਦਲ ਨੂੰ ਇਹਦਾ ਫਾਇਦਾ ਮਿਲ ਜੇ? ਕਿਉਂ ਇਸ ਤਰ੍ਹਾਂ ਹੋ ਰਿਹਾ ਔਰ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਤੇ ਮੈਨੂੰ ਨਹੀਂ ਇਹ ਲੱਗਦਾ ਵੀ ਕੋਈ ਇਸ ਮਸਲੇ ਤੋਂ ਲਾਭ ਉਠਾ ਸਕਣਗੇ, ਕਿਉਂਕਿ ਪੰਥਕ ਮਸਲਾ ਅਸੀਂ ਚਾਹੁੰਦੇ ਕਿ ਅਕਾਲੀ ਦਲ ਪੰਥਕ ਏਜੰਡਾ ਅਪਣਾਵੇ, ਪਰ ਪੰਥਕ ਏਜੰਡੇ ਤੋਂ ਬਹੁਤ ਦੂਰ ਜਾ ਚੁੱਕਿਆ। ਜੇ ਬਹੁਤ ਲੰਬਾ ਸਮਾਂ ਚੋਣਾਂ ਤੱਕ ਹੀ ਕੋਈ ਦੇਣੀ ਜੋ ਜਥੇਦਾਰ ਸੂਰਤ ਸਿੰਘ ਦੀ ਹਾਲਾਤ ਹੈ ਉਹ ਨਹੀਂ ਟੱਪਣਗੇ। ਜੇ ਅਜਿਹਾ ਕੋਈ ਭਾਣਾ ਵਾਪਰ ਜਾਂਦਾ ਤਾਂ ਅਕਾਲੀ ਦਲ
ਕਿਉਂ ਬਾਦਲ ਸਰਕਾਰ ਤਾਂ ਸਤਾਨਵੇਂ 'ਚ ਬਣੀ, ਬਾਦਲ ਸਰਕਾਰ ਫਿਰ ਦੋ ਹਜ਼ਾਰ ਸੱਤ 'ਚ ਬਣੀ, ਹੁਣ ਬਾਰਾਂ 'ਚ ਬਣੀ, ਇਹ ਕੀ ਕਾਰਨ ਆ ਕਿ ਹੁਣੀ ਉਹਨਾਂ ਨੂੰ ਇਹ ਪ੍ਰੈਸ਼ਰ ਆਇਆ? ਪ੍ਰੈਸ਼ਰ ਤਾਂ ਪਹਿਲਾਂ ਵੀ ਇਹ ਮੰਗਾਂ ਉੱਠਦੀਆਂ ਰਹੀਆਂ ਨੇ, ਇਹ ਤਾਂ ਬਹੁਤ ਪੁਰਾਣੀਆਂ ਮੰਗਾਂ ਨੇ। ਤੁਹਾਨੂੰ ਤੁਸੀਂ ਇਹਨੂੰ ਪੋਲੀਟੀਕਲੀ ਕਿਵੇਂ ਦੇਖਦੇ ਹੋ, ਕਿਉਂਕਿ ਬਾਦਲ ਹੁਣੀ ਕਿਉਂ ਇਸ ਮਸਲੇ ਦੇ ਉੱਤੇ ਥੋੜ੍ਹਾ ਬਹੁਤਾ ਅਗਰ ਐਕਟਿਵ ਹੋਏ ਨੇ, ਰਾਜਨਾਥ ਨੂੰ ਮਿਲੇ ਨੇ, ਕਿਉਂ ਹੋਏ ਨੇ?
ਸਰਦਾਰ ਬਾਦਲ ਜੇ ਐਕਟਿਵ ਹੋਏ ਉਹ ਜਥੇਦਾਰ ਸੂਰਤ ਸਿੰਘ ਦੇ ਸੰਘਰਸ਼ ਕਾਰਨ ਹੋਏ। ਬਹੁਤ ਪਹਿਲਾਂ ਵੀ ਇਸ ਬਾਰੇ ਮਾਰਚ ਵੀ, ਧਰਨੇ, ਹੜਤਾਲਾਂ, ਘਿਰਾਓ ਚੀਫ ਮਿਨਿਸਟਰ ਦੀ ਕੋਠੀ 'ਤੇ ਲਗਾਤਾਰ ਇਹ ਚੱਲਦੇ ਰਹੇ, ਪਰ ਸਰਦਾਰ ਬਾਦਲ ਓਨਾ ਚਿਰ ਇਸ ਮਾਮਲੇ ਨੂੰ ਵਿਚਾਰਨ ਲਈ ਤਿਆਰ ਨਹੀਂ ਹੋਏ ਜਿੰਨਾ ਚਿਰ ਇੱਕ ਬਹੁਤ ਸਖਤ ਫੈਸਲਾ ਜਿਹੜਾ, ਕਿਉਂਕਿ ਮਰਨ ਵਰਤ ਤੋਂ ਅੱਗੇ ਕੋਈ ਫੈਸਲਾ ਬਾਕੀ ਨਹੀਂ ਰਹਿ ਜਾਂਦਾ। ਜਦੋਂ ਜਥੇਦਾਰ ਸੂਰਤ ਸਿੰਘ ਨੇ ਵੀ ਪੰਜ ਮਹੀਨਿਆਂ ਤੋਂ ਬਾਅਦ ਜਦੋਂ ਉਹਨਾਂ ਨੂੰ ਇਹ ਦਿਖਾਈ ਦਿੱਤਾ ਕਿ ਹੁਣ ਜਥੇਦਾਰ ਸੂਰਤ ਸਿੰਘ ਇਸ ਸੰਸਾਰ ਤੋਂ ਚਲੇ ਜਾਣਗੇ, ਤਾਂ ਉਹਨਾਂ ਨੇ ਕੋਈ ਸਰਗਰਮੀ ਵਿਖਾਈ। ਪਹਿਲੇ ਦਿਨਾਂ 'ਚ ਸਰਗਰਮੀ ਨਹੀਂ ਵਿਖਾਈ। ਉਹ ਸਿਰਫ ਸੰਘਰਸ਼ ਦਾ ਦਬਾਅ ਹੀ ਇੱਕੋ ਇੱਕ ਕਾਰਨ।
ਸਾਡੇ ਨਾਲ ਸੂਰਤ ਸਿੰਘ ਜੀ ਦੇ ਬੇਟੀ ਸਰਵਿੰਦਰ ਵੀ ਨੇ। ਸਰਵਿੰਦਰ ਜੀ, ਦੁੱਖ ਨਹੀਂ ਹੁੰਦਾ ਜਦੋਂ ਗੁਰਬਖਸ਼ ਸਿੰਘ ਖਾਲਸਾ ਵਰਗੇ ਲੋਕ ਇਸ ਤਰ੍ਹਾਂ ਤੁਹਾਡੇ ਪਿਤਾ ਦੀ ਹੜਤਾਲ ਤੇ ਸਵਾਲ ਉਠਾਉਂਦੇ ਨੇ, ਔਰ ਤੁਹਾਨੂੰ ਲੱਗਦਾ ਨਹੀਂਗਾ ਕਿ ਜਲਦੀ ਇਹ ਮੰਗਾਂ ਮੰਨੀਆਂ ਜਾਣ ਔਰ ਤੁਹਾਡੇ ਫਾਦਰ ਸਾਹਿਬ ਭੁੱਖ ਹੜਤਾਲ ਨੂੰ ਛੱਡਣ?
ਹਾਂਜੀ, ਲੱਗਦਾ ਮੈਨੂੰ ਲੱਗਦਾ ਵੀ ਸਰਕਾਰ ਬਹੁਤ ਛੇਤੀ ਇਹ ਮੰਗਾਂ ਮੰਨ ਸਕਦੀ ਸੀ ਤੇ ਉਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ ਬੰਦੀ ਸਿੰਘ ਨੇ ਉਹ ਬਾਹਰ ਆ ਕੇ ਆਪਦੇ ਪਰਿਵਾਰਾਂ 'ਚ ਆਪਦਾ ਚੰਗਾ ਜੀਵਨ ਬਤੀਤ ਕਰਨ ਤੇ ਬਾਪੂ ਜੀ ਵੀ ਚੜ੍ਹਦੀ ਕਲਾ ਨਾਲ ਆਪਦੇ ਪਰਿਵਾਰ 'ਚ ਰਹਿਣ। ਸੋ
ਗੁਰਬਖਸ਼ ਸਿੰਘ ਖਾਲਸਾ ਨੇ ਤੁਹਾਨੂੰ ਕਿਉਂ ਲੱਗਦਾ ਗਾ ਕਿ ਇਸ ਤਰ੍ਹਾਂ ਦੀ ਟਿੱਪਣੀ, ਜਦੋਂ ਇੰਨਾ ਚੱਲ ਰਿਹਾ ਹੋਵੇ ਸਾਰਾ ਮਾਮਲਾ, ਕਿਉਂ ਕੀਤੀ ਇਸ ਤਰ੍ਹਾਂ ਦੀ ਟਿੱਪਣੀ ਔਰ ਤੁਸੀਂ ਕੀ ਕਹੋਗੇ ਉਹਨਾਂ ਨੂੰ?
ਮੈਂ ਇਸ ਜਿਹੜਾ ਅੱਜ ਦਾ ਸਾਡਾ ਧਿਆਨ ਆ, ਉਹ ਸਾਰਾ ਬਾਪੂ ਜੀ ਦਾ ਜਿਹੜਾ ਸੰਘਰਸ਼ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਧਰ ਲੱਗਿਆ ਹੋਇਆ। ਜੇ ਉਹਨਾਂ ਨੇ ਕੋਈ ਟਿੱਪਣੀ ਕੀਤੀ ਵੀ ਆ ਤਾਂ ਉਹ ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦੀ, ਭਾਵੇਂ ਉਹ ਭਾਈ ਗੁਰਬਖਸ਼ ਸਿੰਘ ਹੋਵੇ ਜਾਂ ਕੋਈ ਵੀ ਹੋਵੇ, ਉਹ ਮੇਰੇ ਲਈ ਜਾਂ ਸਾਡੇ ਪਰਿਵਾਰ ਲਈ ਕੋਈ ਮਾਇਨਾ ਨਹੀਂ ਰੱਖਦਾ। ਮੈਂ ਉਹਦੇ ਬਾਰੇ ਹਾਲੇ ਕੁਛ ਨਹੀਂ ਕਹਿਣਾ ਚਾਹੁੰਦੀ। ਮੇਰੇ ਕੋਲ ਸਾਰੇ ਜਵਾਬ ਹੈਗੇ ਆ ਉਹਨਾਂ ਦੀਆਂ ਗੱਲਾਂ ਦੇ। ਜਦੋਂ ਇਹ ਸੰਘਰਸ਼ ਕਿਸੇ ਫਤਿਹ ਹੋ ਜਾਂਦੀ ਆ ਕਿਸੇ ਪਾਸੇ, ਤਾਂ ਆਪਾਂ ਇੱਥੇ ਹੀ ਰਹਿਣਾ, ਤਾਂ ਹਰ ਗੱਲ ਦਾ ਜਵਾਬ ਮੈਂ ਦਿਆਂ।
ਐਜ਼ ਏ ਬੇਟੇ ਦੇ ਤੌਰ ਤੇ ਤੁਹਾਨੂੰ ਕੀ ਲੱਗਦਾ ਗਾ ਕਿ ਸਰਕਾਰ ਇਸ ਮਸਲੇ 'ਚ ਸੰਵੇਦਨਸ਼ੀਲ ਕਿਉਂ ਨਹੀਂ ਹੈਗੀ? ਅਗਰ ਲੱਗਦਾ ਗਾ ਕਿ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਕਾਨੂੰਨ ਦੇ ਮੁਤਾਬਕ ਜੋ ਚੀਜ਼ਾਂ ਹੋ ਰਹੀਆਂ ਨੇ, ਉਹ ਵੀ ਕਿਉਂ ਨਹੀਂ ਕਰ ਰਹੀ ਸਰਕਾਰ?
ਸਰਕਾਰ ਇਹ ਸਾਰੀ ਗੱਲ ਜਿਹੜੀ ਹੈਗੀ ਉਹਨੂੰ ਬੜਾ ਲਾਈਟ ਲੈ ਕੇ ਚੱਲੀ ਸੀ ਸ਼ੁਰੂ ਦੇ ਵਿੱਚ, ਸੰਵੇਦਨਸ਼ੀਲਤਾ ਨਹੀਂ, ਜਿਵੇਂ ਭਾਈ ਗੁਰਦੀਪ ਸਿੰਘ ਉਹਨਾਂ ਨੇ ਦੱਸ ਹੀ ਦਿੱਤਾ ਵੀ ਉਹਨਾਂ ਨੇ ਪਹਿਲੇ ਪੰਜ ਮਹੀਨੇ ਧਿਆਨ ਹੀ ਨਹੀਂ ਦਿੱਤਾ ਹੈਗਾ ਇਸ ਗੱਲ ਦਾ। ਆ ਪਿਛਲੇ ਵੀਹ ਦਿਨ ਤੋਂ ਐਕਟਿਵ ਹੋਏ ਨੇ ਤੇ ਉਹ ਵੀ ਇਸ ਕਰਕੇ ਵੀ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਬਾਪੂ ਜੀ ਦਾ ਕੋਈ ਟਸ ਤੋਂ ਮਸ ਨਹੀਂ ਹੋਣੀ, ਕੋਈ ਪੱਥਰ ਤੇ ਪਾਣੀ ਨਹੀਂ ਪੈਣਾ, ਵੀ ਉਹ ਦ੍ਰਿੜ ਨੇ ਤੇ ਇੱਕ ਪਾਸਾ ਹੀ ਹੋਊਗਾ। ਇੰਨਾ ਸਖਤ ਫੈਸਲਾ ਲਿਆ ਹੋਇਆ ਬਾਪੂ ਜੀ ਦਾ ਵੀ ਜਾਂ ਬੰਦੀ ਸਿੰਘ ਰਿਹਾ ਹੋਣ।
ਤੁਹਾਨੂੰ ਇੱਕ ਬੇਟੇ ਦੇ ਤੌਰ ਤੇ ਲੱਗਦਾ ਨਹੀਂਗਾ ਕਿ ਭੁੱਖ ਹੜਤਾਲ ਜਲਦੀ ਖਤਮ ਹੋਵੇ, ਕਿਉਂਕਿ ਇੱਕ ਜਿਹੜਾ ਬਾਪ ਬੇਟੇ ਦਾ ਰਿਲੇਸ਼ਨ ਹੁੰਦਾ ਗਾ ਜਾਂ ਬੇਟੀ ਨਾਲ ਰਿਲੇਸ਼ਨ ਹੁੰਦਾ ਗਾ, ਉਹ ਇੰਨਾ ਇੰਪੋਰਟੈਂਟ ਹੁੰਦਾ ਕਿ ਤੁਹਾਡਾ ਭਾਵੁਕ ਰਿਸ਼ਤਾ ਗਾ, ਕਿ ਕਦੇ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਏ ਤੁਹਾਨੂੰ ਬਹੁਤ ਦੁੱਖ ਵਾਲੀ ਗੱਲ ਹੋਊ?
ਬਿਲਕੁਲ, ਪਿਤਾ ਜੀ ਹੋਣ ਦੇ ਨਾਤੇ ਦੁੱਖ ਲੱਗੂ, ਪਰ ਅੱਜ ਕੱਲ੍ਹ ਉਹ ਕੌਮੀ ਬਾਪੂ ਨੇ, ਕਿਸੇ ਨਾ ਕਿਸੇ ਨੂੰ ਇਹ ਸਿਰ ਦੇਣਾ ਹੀ ਪੈਣਾ ਸੀਗਾ। ਸੋ ਬਾਪੂ ਜੀ ਇਸ ਲਈ ਬਿਲਕੁਲ ਤਿਆਰ ਨੇ। ਸਿਰ ਜਿਵੇਂ ਸੰਤ ਵੀ ਧਾਰਨਾ ਪੜ੍ਹਦੇ ਹੁੰਦੇ ਸੀ, ਸਿਰ ਦਿੱਤਿਆਂ ਵਾਂਝ ਨਹੀਂ ਵਾਲਾ ਉਹ ਧਾਰਨਾ ਸੀੜੀ ਸੀਗੀ। ਸੋ ਇਸ ਲਈ ਬਾਪੂ ਜੀ ਦਾ ਦ੍ਰਿੜ ਇਰਾਦਾ ਹੈਗਾ, ਜੇ ਉਹ ਇਸ ਪੰਥ ਦੇ ਇਸ ਕਾਰਜ ਦੇ ਲਈ ਆਪਣਾ ਸਰੀਰ ਦਿੰਦੇ ਨੇ ਤਾਂ ਮੈਂ ਸਮਝੂੰਗਾ ਵੀ ਉਹਨਾਂ ਦੀ ਖੁਸ਼ਕਿਸਮਤੀ ਆ। ਪਰ ਚੰਗੀ ਗੱਲ ਆ ਜੀ ਉਦੋਂ ਪਹਿਲਾਂ ਸਿੰਘ ਰਿਹਾ ਹੋ ਜਾਣ। ਸਾਡੇ ਵੀ ਜਿਹੜੇ ਪਿਓ ਪੁੱਤ ਦਾ ਜਾਂ ਧੀ ਧੀ ਪੁੱਤ ਦੇ ਨਾਤੇ ਨੇ ਸਾਡੇ ਪਰਿਵਾਰਕ, ਅਸੀਂ ਉਹਨਾਂ 'ਚ ਖੁਸ਼ ਹਾਂ, ਅਸੀਂ ਬਾਪੂ ਜੀ ਦੀ ਸੇਵਾ ਕਰਨੀ ਚਾਹੁੰਦੇ ਹਾਂ ਤੇ ਬੰਦੀ ਸਿੰਘ ਆਪਦੇ ਘਰੇ ਆਉਣ।
ਗੁਰਬਖਸ਼ ਸਿੰਘ ਖਾਲਸਾ ਦੀ ਭੁੱਖ ਹੜਤਾਲ, ਉਹ ਕਹਿੰਦੇ ਨੇ ਕਿ ਟੀ ਐਸ ਜੀ ਐਮ ਸੀ ਆਈ, ਭੁੱਲਰ ਦੇ ਬੇਟੀ ਉਹਨਾਂ ਕੋਲ ਆਏ ਕਿ ਭੁੱਖ ਹੜਤਾਲ ਤੁਸੀਂ ਤੋੜ ਦਿਓ, ਬਹੁਤ ਦਿਨ ਹੋ ਗਏ। ਤਾਂ ਕਦੇ Surat Singh Khalsa ਨੂੰ ਨਹੀਂ ਤੁਸੀਂ ਕਿਹਾ ਜਾਂ ਬਹੁਤ ਸਾਰੇ ਲੋਕਾਂ ਨੇ ਕਿ ਇੱਕ ਜ਼ਿੰਦਗੀ ਜਿਉਣਾ ਜ਼ਿਆਦਾ ਇੰਪੋਰਟੈਂਟ ਹੁੰਦਾ, ਇੱਥੇ ਰਹਿ ਕੇ ਜ਼ਿਆਦਾ ਕੁਝ ਕੀਤਾ ਜਾ ਸਕਦਾ ਗਾ, ਇਸ ਤਰ੍ਹਾਂ ਦਾ ਕਦੇ ਕੋਈ ਕਿਸੇ ਨੇ ਅਪੀਲ ਕੀਤੀ ਹੋਵੇ ਉਹਨਾਂ ਨੇ ਜਾਂ ਤੁਹਾਡੀ ਕਮੇਟੀ ਵੱਲੋਂ ਹੋਈ ਹੋਵੇ?
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਕਿਉਂਕਿ ਜੋ ਉਹਨਾਂ ਦਾ ਇਰਾਦਾ ਹੈ ਅਸੀਂ ਸਾਰੇ ਉਹਨਾਂ ਦੇ ਇਰਾਦੇ ਦੇ ਨਾਲ ਦ੍ਰਿੜ ਹਾਂ।
ਅਸੀਂ ਇਹ ਜ਼ਰੂਰ ਚਾਹੁੰਦੇ ਹਾਂ, ਅੱਜ ਵੀ ਸਾਡਾ ਯਤਨ ਹੈ ਕਿ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ। ਸਰਕਾਰ ਨੂੰ ਜਥੇਦਾਰ ਜੀ ਦੀ ਕੀਮਤੀ ਜਾਨ ਬਚਾਉਣੀ ਚਾਹੀਦੀ ਹੈ। ਉਹ ਬੜੇ ਆਰਾਮ ਨਾਲ ਬੰਦੀਆਂ ਨੂੰ ਰਿਹਾ ਕਰ ਸਕਦੇ ਹਨ, ਉਹ ਰਿਹਾ ਕਰਨੇ ਚਾਹੀਦੇ ਹਨ। ਪਰ ਇਸ ਸਿਧਾਂਤ
ਸਰਕਾਰ ਤਾਂ ਵੋਟ ਬੈਂਕ ਦੀ ਸਿਆਸਤ 'ਚ ਫਸੀ ਹੋਈ ਹੈ, ਉਹਨਾਂ ਨੂੰ ਤਾਂ ਲੱਗਦਾ ਕਿ ਇਹ ਮੁੱਦੇ ਨੂੰ ਵੀ ਵੋਟ ਬੈਂਕ ਦੇ ਨਾਲ ਜੋੜ ਦਿਓ। ਜਦੋਂ ਚੋਣਾਂ ਆਉਂਦੀਆਂ ਨੇ, ਦੋ ਹਜ਼ਾਰ ਸਤਾਰਾਂ ਦੀਆਂ ਆ ਰਹੀਆਂ ਨੇ, ਤਾਂ ਉੱਥੇ ਕਿਤੇ ਨਾ ਕਿਤੇ ਜਿਵੇਂ ਬਾਦਲ ਸਰਕਾਰ ਜਾਂ ਬਾਦਲ ਦੀ ਪਾਰਟੀ ਅਕਾਲੀ ਦਲ ਹਰ ਵਾਰ ਚੰਡੀਗੜ੍ਹ ਦਾ ਮਸਲਾ ਉਠਾ ਦਿੰਦੀ ਆ, ਉਹ ਮੁੱਦੇ ਜਿਹੜੇ ਕਦੇ ਨਹੀਂ ਛੇੜੇ ਹੁੰਦੇ, ਪੰਜਾਬ ਦੇ ਪਾਣੀ ਪੰਜਾਬ ਨੂੰ ਦਿਓ, ਚੰਡੀਗੜ੍ਹ ਦਿਓ, ਉਸੇ ਤਰ੍ਹਾਂ ਕੁਛ ਹਿੱਸੇ ਕੈਦੀਆਂ ਦੀ ਰਿਹਾਈ ਹੋ ਕੇ ਵੋਟ ਬੈਂਕ ਦਾ ਫਾਇਦਾ ਲੈ ਜਾਣ।
ਇਹ ਇਸ ਤਰ੍ਹਾਂ ਦਿਖਾਈ ਨਹੀਂ ਦਿੰਦਾ, ਕਿਉਂਕਿ ਇੱਕ ਵਾਰ ਇਸ ਸੰਘਰਸ਼ ਬੜੀ ਸਪਸ਼ਟ ਹੈ ਕਿ ਸਮੁੱਚੀਆਂ ਪੰਥਕ ਧਿਰਾਂ ਇੱਕ ਸੁਰਤਾ ਨਾਲ ਚੱਲ ਰਹੀਆਂ। ਪਹਿਲਾਂ ਸਾਡੀਆਂ ਪੰਥਕ ਧਿਰਾਂ 'ਚ, ਪੰਥਕ ਸੰਸਥਾਵਾਂ 'ਚ, ਧਾਰਮਿਕ ਜਥੇਬੰਦੀਆਂ 'ਚ ਵਖਰੇਵੇਂ ਹੁੰਦੇ ਰਹੇ। ਬਦਕਿਸਮਤੀ ਨਾਲ ਇਸ ਸੰਘਰਸ਼ ਨੇ ਜਥੇਦਾਰ ਸੂਰਤ ਸਿੰਘ ਦੀ ਇੱਕ ਬਹੁਤ ਵੱਡੀ ਦੇਣ ਇਹ ਵੀ ਹੈ ਕਿ ਜਿੱਥੇ ਉਹਨਾਂ ਨੇ ਇਸ ਮੁੱਦੇ ਦੇ ਉੱਤੇ, ਕੌਮੀ ਮੁੱਦੇ ਦੇ ਉੱਤੇ ਸੰਸਾਰ 'ਚ ਇੱਕ ਲੋਕ ਰਾਏ ਪੈਦਾ ਕੀਤੀ, ਉੱਥੇ ਬਹੁਤ ਵੱਡੀ ਗਿਣਤੀ ਧਾਰਮਿਕ ਜਥੇਬੰਦੀਆਂ, ਸੰਤ ਸਮਾਜ ਤੇ ਸਾਰੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਉਹ ਇੱਕ
ਪਰ ਖਾਲਸਾ, ਗੁਰਬਖਸ਼ ਖਾਲਸਾ ਵਰਗੇ ਲੋਕ ਕਿਉਂ ਇਹੋ ਜਿਹੀ ਸਟੇਟਮੈਂਟ ਦੇ ਰਹੇ ਨੇ? ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਪੰਥ ਇਕਜੁੱਟ ਆ, ਇੱਕ ਪਾਸੇ ਇੱਕ ਇਸ ਤਰ੍ਹਾਂ ਦਾ ਵਿਅਕਤੀ ਜਿਹੜਾ ਇੰਨਾ ਲੰਮਾ ਸਮਾਂ ਇਸ ਨਾਲ ਜੁੜਿਆ ਵੀ ਰਿਹਾ, ਉਹ ਇਸ ਤਰ੍ਹਾਂ ਦੀ ਗੱਲ ਕਰਦਾ।
ਇਸ ਗੱਲ ਨੂੰ ਕੋਈ ਅਸੀਂ ਬਹੁਤੀ ਗੰਭੀਰਤਾ ਨਾਲ ਨਹੀਂ ਲੈਣਾ ਚਾਹੁੰਦੇ। ਸੰਸਾਰ ਦੀ ਕੋਈ ਲਹਿਰ ਅਜਿਹੀ ਨਹੀਂ ਜਿਹਦੇ ਵਿੱਚ ਕੁਝ ਲੋਕਾਂ ਨੇ ਵਿਰੋਧ ਨਹੀਂ ਕੀਤਾ। ਇਹ ਆਸ ਕਰਨੀ ਕਿ ਸਾਨੂੰ ਸੌ ਪਰਸੈਂਟ ਲੋਕਾਂ ਦਾ ਸਹਿਯੋਗ ਮਿਲੂਗਾ, ਮੈਂ ਸਮਝਦਾ ਕੋਈ ਸਿਆਣਪ ਨਹੀਂ। ਤੇ ਇਸ ਮੂਵਮੈਂਟ ਨੂੰ ਬਹੁਤ ਵੱਡੇ ਪੱਧਰ 'ਤੇ ਸਮਰਥਨ ਮਿਲ ਰਿਹਾ। ਕੁਝ ਵਿਅਕਤੀਆਂ ਵੱਲੋਂ ਕੋਈ ਗੱਲਾਂ ਕਹਿਣੀਆਂ, ਉਹਨਾਂ 'ਚ ਸਾਡੇ ਵੱਲੋਂ ਉਲਝ ਕੇ ਰਹਿ ਜਾਣਾ, ਸਾਡਾ ਕੋਈ ਇਸ ਤਰ੍ਹਾਂ ਦਾ ਨਿਸ਼ਾਨਾ ਨਹੀਂ, ਨਾ ਹੀ ਅਸੀਂ ਸਰਦਾਰ ਗੁਰਬਖਸ਼ ਸਿੰਘ ਬਾਰੇ ਕੁਝ ਕਹਿਣਾ ਚਾਹੁੰਦੇ ਜੀ।
ਸੋ ਇਹ ਸਨ ਸਿੱਖ ਕੈਦੀਆਂ ਦੀ ਰਿਹਾਈ ਲਈ ਜੋ ਕਮੇਟੀ ਬਣੀ ਹੋਈ ਹੈ, ਉਹਦੇ ਕੋਆਰਡੀਨੇਟਰ ਗੁਰਦੀਪ ਸਿੰਘ। ਇਹਨਾਂ ਦਾ ਕਹਿਣਾ ਕਿ ਇਸ ਮਸਲੇ ਦੇ ਅੰਦਰ ਜਿਹੜੀ ਲੜਾਈ ਆ, ਉਹਦਾ ਪ੍ਰੈਸ਼ਰ ਬਣਨ ਕਰਕੇ ਹੀ ਗਵਰਨਮੈਂਟ ਨੇ ਦਵਿੰਦਰਪਾਲ ਭੁੱਲਰ ਤੇ ਗੁਰਦੀਪ ਖੇੜਾ ਨੂੰ ਅੰਮ੍ਰਿਤਸਰ ਦੀਆਂ ਜੇਲ੍ਹਾਂ ਸ਼ਿਫਟ ਕੀਤਾ ਗਾ। ਉਹਨਾਂ ਦਾ ਕਹਿਣਾ ਕਿ ਸਰਕਾਰ ਇਸ ਮਸਲੇ 'ਚ ਸੰਵੇਦਨਸ਼ੀਲ ਨਹੀਂ, ਸੰਵੇਦਨਸ਼ੀਲ ਹੋਣਾ ਚਾਹੀਦਾ, ਪਰ Surat Singh Khalsa ਦਾ ਜੋ ਸਟੈਂਡ ਆ, ਉਹ ਉਹ ਸਟੈਂਡ ਆਗਾ ਜੋ ਉਹਨਾਂ ਦੇ ਬੇਟੇ ਨੇ ਕਿਹਾ ਕਿ ਉਹ ਮੇਰੇ ਪਿਤਾ ਨਹੀਂ, ਕੌਮ ਦੇ ਬਾਪੂ ਬਣ ਚੁੱਕੇ ਨੇ। ਇਸ ਕਰਕੇ ਇਸ ਮਸਲੇ ਦੇ ਅੰਦਰ ਜੋ ਉਹਨਾਂ ਦਾ ਫੈਸਲਾ ਉਹਦੇ ਤੇ ਉਹ ਅਡਿੱਗ ਨੇ, ਅਸੀਂ ਕਿਸੇ ਭੁੱਖ ਹੜਤਾਲ ਤੁੜਵਾਉਣ ਦੀ ਉਹਨਾਂ ਨੂੰ ਅਪੀਲ ਨਹੀਂ ਕੀਤੀ।